ਤਾਬੜਤੋੜ ਗੋਲੀਆਂ ਚੱਲੀਆਂ ਨੇ। ਜੀ ਹਾਂ, ਤਾਬੜਤੋੜ ਫਾਇਰਿੰਗ ਹੋਈ ਹੈ, ਜਿਸ ਦੇ ਵਿੱਚ ਚਾਰ ਲੋਕਾਂ ਦੀ ਮੌਤ ਹੋ ਚੁੱਕੀ ਹੈ। ਜ਼ਮੀਨ ਦਾ ਇਹ ਝਗੜਾ ਦੱਸਿਆ ਗਿਆ ਹੈ ਕਿ ਦੋ ਧਿਰਾਂ ਦੇ ਵਿਚਾਲੇ ਜ਼ਮੀਨ ਨੂੰ ਲੈ ਕੇ, ਪਾਣੀ ਨੂੰ ਲੈ ਕੇ ਵਿਵਾਦ ਸੀ, ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਸੀਗਾ ਔਰ ਬੀਤੀ ਰਾਤ ਲਾਈਟਾਂ ਵਾਲੇ ਚੌਂਕ ਦੇ ਵਿੱਚ, ਸ਼੍ਰੀ ਹਰਗੋਬਿੰਦਪੁਰ ਦੇ ਕੋਲ ਹੀ ਲਾਈਟਾਂ ਵਾਲਾ ਚੌਂਕ ਹੈ, ਜਿੱਥੇ ਦੋ ਧਿਰਾਂ ਦੇ ਵਿਚਾਲੇ ਆਪਸੀ ਝੜਪ ਹੁੰਦੀ ਹੈ ਔਰ ਝੜਪ ਇੰਨੀ ਕੁ ਜ਼ਿਆਦਾ ਵੱਧ ਜਾਂਦੀ ਹੈ ਕਿ ਖੂਨੀ ਖੇਡ ਦੇ ਵਿੱਚ ਤਬਦੀਲ ਹੋ ਜਾਂਦੀ ਹੈ। ਸੌ ਦੇ ਕਰੀਬ ਰੌਂਦ ਜਿਹੜੇ ਹੈ ਉਹ ਫਾਇਰ ਕੀਤੇ ਗਏ ਨੇ। ਇਹ ਤਸਵੀਰ ਤੁਸੀਂ ਇਸ ਅਲਟੋ ਗੱਡੀ ਦੀ ਦੇਖ ਸਕਦੇ ਹੋ, ਜਿਸ ਦੇ ਉੱਪਰ ਫਾਇਰ ਹੀ ਫਾਇਰ ਵੱਜੇ ਨੇ ਔਰ ਕਿਵੇਂ ਛਾਨਣੀ ਬਣਾ ਦਿੱਤਾ ਹੈ ਇਸ ਅਲਟੋ ਕਾਰ ਨੂੰ। ਤਾਂ ਇੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਤਾਬੜਤੋੜ ਫਾਇਰਿੰਗ ਜਿਹੜੀ ਹੈ ਉਹ ਗੁੱਟਾਂ ਦੇ ਵਿਚਕਾਰ ਹੋਈ ਹੈ। ਦੋ ਧਿਰਾਂ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਵਿਠਵਾ ਪਿੰਡ ਦੇ ਜਿਹੜੇ ਧਿਰ ਸੀ ਉਹ ਰਹਿਣ ਵਾਲੇ ਦੱਸੇ ਜਾ ਰਹੇ ਹੈ। ਨੌਂ ਦੇ ਕਰੀਬ ਲੋਕ ਇੱਕ ਧਿਰ ਦੇ ਮੌਜੂਦ ਸੀਗੇ ਔਰ ਚਾਰ ਦੂਜੀ ਧਿਰ ਦੇ ਲੋਕ ਜਦੋਂ ਜਾਂਦੇ ਆ ਉੱਥੇ, ਤਾਂ ਲਾਈਟਾਂ ਵਾਲੇ ਚੌਂਕ ਦੇ ਵਿੱਚ ਤਾਂ ਗੱਲਬਾਤ ਹੁੰਦੀ ਹੈ, ਤੂੰ ਤੂੰ ਮੈਂ ਮੈਂ ਹੁੰਦੀ ਹੈ, ਤਾਂ ਤਕਰਾਰ ਇੰਨੀ ਕੁ ਜ਼ਿਆਦਾ ਵੱਧ ਜਾਂਦੀ ਹੈ ਕਿ ਫਾਇਰਿੰਗ ਤੱਕ ਨੌਬਤ ਆ ਜਾਂਦੀ ਹੈ। ਖੂਨੀ ਖੇਡ ਜਿਹੜੀ ਹੈ ਉਹ ਖੇਡੀ ਜਾਂਦੀ ਹੈ, ਜਿਸ ਦੇ ਵਿੱਚ ਦੋ ਨੌਜਵਾਨ ਜਿਹੜੇ ਹੈ ਉਹ ਇੱਕ ਧਿਰ ਦੇ ਅਹ, ਜਿਹੜੇ ਆ ਉਹਨਾਂ ਦੀ ਮੌਤ ਹੋ ਜਾਂਦੀ ਹੈ ਔਰ ਦੋ ਨੌਜਵਾਨ ਜਿਹੜੇ ਆ ਦੂਜੀ ਧਿਰ ਦੇ, ਉਹਨਾਂ ਦੀ ਮੌਤ ਹੋ ਚੁੱਕੀ ਹੈ। ਤਾਂ ਟੋਟਲ ਇਸ ਅ, ਘਟਨਾ ਦੇ ਵਿੱਚ ਚਾਰ ਲੋਕਾਂ ਦੀ ਮੌਤ ਹੋ ਚੁੱਕੀ ਹੈ। ਪਾਣੀ ਨੂੰ ਲੈ ਕੇ ਅ, ਇਹ ਵਿਵਾਦ ਦੱਸਿਆ ਜਾ ਰਿਹਾ ਹੈ ਕਿ ਜ਼ਮੀਨ ਨੂੰ ਲੈ ਕੇ ਕੋਈ ਆਪਸੀ ਪੁਰਾਣੀ ਰੰਜਿਸ਼ ਹੈ, ਕਾਫੀ ਸਾਲਾਂ ਬੱਧੀ ਪੁਰਾਣੀ ਰੰਜਿਸ਼ ਜਿਹੜੀ ਉਹ ਦੱਸੀ ਜਾ ਰਹੀ ਹੈ। ਅ, ਔਰ ਜੇਕਰ ਅਸੀਂ ਗੱਲਬਾਤ ਕਰੀਏ ਪੁਲਿਸ ਦੀ, ਤਾਂ ਐਸਐਸਪੀ ਬਟਾਲਾ ਦਾ ਕਹਿਣਾ ਹੈ ਕਿ ਪਹਿਲਾਂ ਵੀ ਇਹਨਾਂ ਦਾ ਅ, ਰਾਜੀਨਾਮਾ ਜਿਹੜਾ ਉਹ ਹੋ ਚੁੱਕਾ, ਪਹਿਲਾਂ ਵੀ ਮੋਤਬਾਰ ਪਿੰਡ ਦੇ ਬੰਦਿਆਂ ਦੇ ਵੱਲੋਂ ਅ, ਸਮਝਾਇਆ ਗਿਆ, ਮਸਲਾ ਹੱਲ ਕਰ ਅ, ਕਰਾਇਆ ਗਿਆ, ਪਰ ਇਸ ਦੇ ਬਾਵਜੂਦ ਇਹ ਮਸਲਾ ਜਿਹੜਾ ਆ ਉਹ ਨਹੀਂ ਰੁਕਿਆ ਹੈ ਤੇ ਹੁਣ ਬੀਤੀ ਰਾਤ ਫਾਇਰਿੰਗ ਹੋਈ ਹੈ, ਤਾਬੜਤੋੜ ਫਾਇਰਿੰਗ ਕੀਤੀ ਗਈ ਹੈ। ਸੌ ਦੇ ਕਰੀਬ ਰੌਂਦ ਜਿਹੜੇ ਹੈ ਉਹ ਫਾਇਰ ਕੀਤੇ ਗਏ ਨੇ। ਤੁਸੀਂ ਤਸਵੀਰ ਇਸ ਕਾਰ ਦੀ ਦੇਖ ਸਕਦੇ ਹੋ ਕਿ ਇਸ ਦਾ ਹਸ਼ਰ ਜਿਹੜਾ ਆ ਉਹ ਕੀ ਬਣਾ ਦਿੱਤਾ ਹੈ। ਟੋਟਲ ਚਾਰ ਲੋਕਾਂ ਦੀ ਇਸ ਘਟਨਾ ਦੇ ਵਿੱਚ ਜਾਨ ਗਈ ਹੈ। ਦੋ ਧਿਰਾਂ ਦੇ ਵਿਚਾਲੇ ਇਹ ਖੂਨੀ ਖੇਡ ਜਿਹੜੀ ਹੈ ਸ਼੍ਰੀ ਹਰਗੋਬਿੰਦਪੁਰ ਕਸਬਾ ਦੇ ਅ, ਲਾਈਟਾਂ ਵਾਲੇ ਚੌਂਕ ਦੇ ਵਿੱਚ ਖੇਡੀ ਗਈ ਹੈ, ਤਾਂ ਜਿੱਥੇ ਤਾਬੜਤੋੜ ਗੋਲੀਆਂ ਚੱਲੀਆਂ ਨੇ, ਚਾਰ ਨੌਜਵਾਨਾਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਹੈ। ਗੱਡੀ ਨੂੰ ਦੇਖ ਕੇ ਹੀ ਦਿਲ ਦਹਿਲ ਜਾਂਦਾ ਹੈ, ਰੌਂਗਟੇ ਖੜੇ ਹੋ ਜਾਂਦੇ ਨੇ ਕਿ ਕਿੰਨਾ ਭਿਆਨਕ ਮੰਜ਼ਰ ਰਿਹਾ ਹੋਵੇਗਾ ਜਦੋਂ ਦੋ ਧਿਰਾਂ ਦੇ ਵਿਚਾਲੇ ਇਹ ਖੂਨੀ ਝੜਪ ਹੋਈ ਹੈ। ਤਾਂ ਅੱਧੇ ਦਰਜਨ ਦੇ ਕਰੀਬ ਲੋਕ ਅ, ਇਸ ਘਟਨਾ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਪਰ ਚਾਰ ਦੇ ਕਰੀਬ ਲੋਕ ਜਿਹੜੇ ਹੈ ਜਿਨ੍ਹਾਂ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ, ਜਿਨ੍ਹਾਂ ਨੂੰ ਗੋਲੀਆਂ ਲੱਗੀਆਂ ਨੇ।